ਇੱਕ ਹੋਰ ਪੰਜਾਬ ਦਾ ਚਿਰਾਗ ਬੁੱਝ ਗਿਆ। ਪੰਜਾਬ ਵਿੱਚੋਂ ਵਿਦੇਸ਼ਾਂ ਦੀ ਧਰਤੀ ਤੇ ਕਮਾਈ ਕਰਨ ਲਈ ਗਿਆ, ਪਰ ਪਰਮਾਤਮਾ ਨੂੰ ਹੋਰ ਹੀ ਕੁਝ ਮਨਜ਼ੂਰ ਸੀ। ਹੁਣ ਉਸ ਦੇ ਸਰੀਰ ਮੰਗਣ ਵਾਸਤੇ ਦੁਹਾਈ ਪਾ ਰਹੇ ਹਾਂ।
ਨੂੰ ਥੋੜਾ ਟਾਈਮ ਹੋ ਜਾ ਗਿਆ ਨੂੰ, ਸਾਡੇ ਪੁੱਤਰ ਨੂੰ ਛੇਤੀ ਘਰ ਭੇਜਿਆ ਜਾਵੇ। ਮੈਂ ਸਾਡੀ ਇਹੀ ਬੇਨਤੀ ਸਰਕਾਰ ਅੱਗੇ, ਸਾਡਾ ਪੁੱਤਰ ਘਰ ਛੇਤੀ ਆ ਜਾਵੇ, ਸਾਡੇ ਹੋਰ ਕੁਛ ਨਹੀਂ ਚਾਹੀਦਾ ਤੁਹਾਨੂੰ। ਮੇਰਾ ਪੁੱਤਰ ਛੇਤੀ ਘਰ ਭੇਜਿਆ ਜਾਵੇ।
ਜੀ ਤੁਹਾਡੇ ਕੋਲ ਪਹੁੰਚਾਇਆ ਜਾਏ।
ਸਾਨੂੰ ਖੁਸ਼ੀ ਦੀ ਖਬਰ ਮਿਲਣੀ ਸੀ, ਸਾਨੂੰ ਗਮੀ ਦੀ ਖਬਰ ਮਿਲੀ ਹੈ।
ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ। ਸਾਡੇ ਪਿੰਡ ਮੰਡਵੀ ਮੇਜਰ ਸਿੰਘ ਦੇ ਪੁੱਤਰ ਨਾਲ ਬੜੀ ਘਟਨਾ ਵਾਪਰੀ ਏ ਜੀ। ਅਸੀਂ ਬੇਨਤੀ ਸਰਕਾਰ ਅੱਗੇ ਕਰ ਰਹੇ ਹਾਂ, ਸਾਡੇ ਹੱਥ ਜੋੜ ਕੇ ਬੇਨਤੀ ਹੈ ਵੀ ਜਿਵੇਂ ਵੀ ਆਇਆ ਸਾਡਾ ਪੁੱਤਰ ਸਾਡੇ ਹੱਥੀਂ ਦਿੱਤਾ ਜਾਏ। ਅੱਗੇ ਸਾਰਿਆਂ ਅੱਗੇ ਬੇਨਤੀ ਹੈ ਜੀ, ਸਰਕਾਰ ਅੱਗੇ, ਸਾਡਾ ਪੁੱਤਰ ਸਾਡੇ ਹੱਥੀਂ ਦਿੱਤਾ ਜਾਏ। ਸਾਡੀ ਬੇਨਤੀ ਪ੍ਰਵਾਨ ਹੋਵੇ ਜੀ।